ਜ਼ਹਿਰ ਮੁਕਤ ਖੇਤੀ ਕਰਨ ਦੇ ਉਦੇਸ਼ ਨਾਲ ਸੰਪੂਰਨ ਐਗਰੀ ਵੈਂਚਰ ਵੱਲੋਂ ਕਿਸਾਨਾਂ ਨੂੰ ਪ੍ਰੇਰਿਤ ਕੀਤਾ ਗਿਆ ਅਤੇ ਅੱਜ ਜ਼ਹਿਰ ਮੁਕਤ ਖੇਤੀ ਦੀ 9 ਏਕੜ ਦੀ ਕਣਕ ਵੱਢ ਕੇ ਦਾਣਾ ਮੰਡੀ ਵਿੱਚ ਪੁੱਜ ਗਈ, ਜਿਸ ਤੋਂ ਬਾਅਦ ਸੰਪੂਰਨ ਐਗਰੀ ਵੈਂਚਰ ਦੇ ਮੈਨੇਜਰ ਰਾਜੂ ਨਾਰੰਗ ਨੇ ਕੈਮਰੇ ਸਾਹਮਣੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਸਾਡੇ ਅਮਨ ਕੁੱਕੜ ਜੀ ਨੇ ਜੋ ਤੁਹਾਨੂੰ ਦੱਸਿਆ ਜੀ, ਸਾਹਮਣੇ ਕਰਨੀ ਖੇੜੇ ਪਿੰਡ ਦੇ ਵਿੱਚ ਅਸੀਂ 9 ਕਿੱਲੇ ਕੀਤੀ ਸੀ ਜੀ, ਸੰਪੂਰਨ ਐਗਰੀ ਵੈਂਚਰ ਦਾ ਪ੍ਰੋਟੋਕੋਲ ਨਾਲ ਸਾਰੀ ਕੀਤੀ ਸੀਗੀ। ਪਹਿਲਾਂ ਇਹਨਾਂ ਨੇ 2 ਕਿੱਲੇ ਤੋਂ ਸਟਾਰਟ ਕੀਤਾ ਸੀ ਜੀ, ਹੁਣ ਹੌਲੀ ਹੌਲੀ ਇਹ 9 ਕਿੱਲੇ ਤੋਂ ਕਰ ਰਹੇ ਨੇ। ਇਹਨਾਂ ਨੂੰ ਬੜੇ ਅੱਛੇ ਰਿਜ਼ਲਟਸ ਮਿਲੇ ਨੇ, ਜਿਹੜਾ ਇਹਨਾਂ ਨੇ ਬਾਇਓ ਫਰਟੀਲਾਈਜ਼ਰ ਨਾਲ ਸਾਰੇ ਜਿਹੜੇ ਪੈਸਟ ਇਨਸੈਕਟ ਕੰਟਰੋਲ ਕੀਤਾ ਹੈ। ਦੇਸੀ ਰੂੜੀ ਦੀ ਥਾਂ ਤੇ ਫਰਮੈਂਟਡ ਆਰਗੈਨਿਕ ਮਨਿਓਰ ਪਾਇਆ ਹੈਗਾ ਹੈ। ਕੋਈ ਇਨਸੈਕਟ ਆਂਦਾ ਹੈ, ਪੈਸਟ ਆਇਆ ਤਾਂ ਉਹਨੂੰ ਬਾਇਓ ਫਰਟੀਲਾਈਜ਼ਰ ਨਾਲ ਕੰਟਰੋਲ ਕੀਤਾ ਹੈਗਾ ਹੈ। ਔਰ ਈਲਡ ਦੇ ਵਿੱਚ ਵੀ ਤੁਹਾਡੇ ਸਾਹਮਣੇ ਵੇਖ ਰਹੇ ਹੋ ਜੀ, ਈਲਡ ਦੇ ਵਿੱਚ ਵੀ ਇਹ ਵਾਧਾ ਹੈ, 2 ਤੋਂ 4 ਮਣ, 5 ਮਣ, ਇਹ ਜਿਹੜਾ ਐਗਜ਼ੈਕਟ ਜਿਹੜਾ ਕੰਡੇ ਦੀ ਪਰਚੀ ਆ ਜਾਏਗੀ ਤਾਂ ਹੋਰ ਪਤਾ ਲੱਗ ਜਾਏਗਾ। ਇਸ ਚੀਜ਼ ਨਾਲ ਵੀ ਵਾਧਾ ਹੈ। ਅਸੀਂ ਉਹ ਆਰਗੈਨਿਕ ਨਹੀਂ ਕਹਿ ਸਕਦੇ, ਸੇਫ ਫੂਡ ਕਹਿ ਸਕਦੇ ਹਾਂ ਜੀ, ਜਿਹੜੀ ਘੱਟ ਜ਼ਹਿਰ ਹੈ, ਇਹ ਕਹਿ ਸਕਦੇ ਘੱਟ ਕੈਮੀਕਲ ਫਰਟੀਲਾਈਜ਼ਰ ਪਾਇਆ ਹੋਇਆ। ਜਿਹੜਾ ਲੋਕਾਂ ਨੇ ਚਾਰ ਚਾਰ ਗੱਟੇ ਪਾਏ ਆ ਤਾਂ ਅਸੀਂ ਸਵਾ ਗੱਟਾ, ਡੇਢ ਗੱਟਾ ਪਾਇਆ ਹੈਗਾ। ਔਰ ਇਹਦਾ ਰੇਟ ਵੀ ਸਿਰਫ ਅਮਨ ਕੁੱਕੜ ਜੀ ਦੱਸ ਰਹੇ ਸੀ ਕਿ 3000 ਰੁਪਇਆ ਪਰ ਕੁਇੰਟਲ ਰੱਖਿਆ ਹੈਗਾ, ਜਿਹਦੇ ਵਿੱਚ ਅਸੀਂ ਗੱਟਾ ਪੈਕਿੰਗ ਕਰਕੇ ਪ੍ਰੋਪਰ ਸਾਫ਼ ਕਰਕੇ ਆ ਲੇਬਰ ਲਾਈ ਹੋਈ ਹੈ। ਜ਼ਿਮੀਂਦਾਰ ਨੂੰ ਜਿਵੇਂ ਕਹਿੰਦੇ ਪੀਣ ਹੀ ਸਿਰਫ ਚੱਕੀ ਤੇ ਲਿਜਾਣਾ ਪੈਣਾ ਹੈ। ਇਹਦੇ ਵਿੱਚ ਛੋਟੀ ਕਿਣਕੀ ਹੈ, ਕੁੰਡੀ ਹੈ, ਕੋਈ ਵੀ ਹੈ, ਮਤਲਬ ਇਹਦੇ ਵਿੱਚ ਹੋਰ ਜਿਹੜੀ ਫਾਲਤੂ ਚੀਜ਼ਾਂ ਨੇ, ਪ੍ਰੋਪਰ ਦਾਣੇਦਾਰ ਬਣਾ ਕੇ ਜ਼ਿਮੀਂਦਾਰਾਂ ਨੂੰ ਇੱਕ ਮੈਸੇਜ ਲਾਈ ਜਾਂਦੇ ਆ ਵੀ ਆਪਣੀ ਜ਼ਮੀਨਾਂ ਨੂੰ ਬਚਾਈਏ, ਆਪਣੀਆਂ ਫਸਲਾਂ ਨੂੰ ਬਚਾਈਏ, ਆਉਣ ਵਾਲੀਆਂ ਆਪਣੀਆਂ ਨਸਲਾਂ ਨੂੰ ਬਚਾਈਏ, ਤਾਂ ਕਿ ਜਿਹੜੀ ਹੈ ਸਾਰੇ ਦੇ ਸਾਰਾ ਜਿਹੜਾ ਆਪਣਾ ਪ੍ਰੋਟੋਕੋਲ ਸੰਪੂਰਨ ਐਗਰੀ ਵੈਂਚਰ ਦਾ ਅਡਾਪਟ ਕਰੋ। ਔਰ ਜਿਵੇਂ ਫਰਦਰ ਅਸੀਂ ਜਿਵੇਂ ਝੋਨੇ ਦੀ ਦੱਸ ਰਹੇ ਹਾਂ ਗੱਲ, ਝੋਨੇ ਦੀ ਹੁਣ ਪਨੀਰੀਆਂ ਬੀਜਣੀਆਂ ਸ਼ੁਰੂ ਹੋ ਜਾਣਗੀਆਂ ਤੇ ਉਹਦੇ ਵਿੱਚ ਝੰਡਾ ਰੋਗ ਬੜਾ ਆਉਂਦਾ ਹੈ ਜੀ। ਝੰਡਾ ਰੋਗ ਜਿਹੜਾ ਹੈਗਾ ਉਹ ਨਰਸਰੀ ਦੇ ਵਿੱਚੋਂ ਹੀ ਆਉਂਦਾ ਹੈ ਜੀ। ਸਾਡੇ ਕੋਲ ਇੱਕ ਸੀਡ ਟ੍ਰੀਟਮੈਂਟ ਹੈ ਟ੍ਰਾਈਕੋਮਿਕਸ ਦੇ ਨਾਮ ਤੋਂ, ਉਹ ਪਿਛਲੀ ਵਾਰੀ ਜਿੰਨਾ ਜ਼ਿਮੀਂਦਾਰਾਂ ਨਾਲ ਬੀਜਿਆ, ਉਹ ਮੇਰੇ ਕੋਲ ਵੀਡੀਓ ਵੀ ਹੈਗੀ, ਤੁਸੀਂ ਵੇਖ ਸਕਦੇ ਹੈਗੇ ਹੋ। ਬਹੁਤ ਹੀ ਅੱਛਾ ਰਿਜ਼ਲਟ ਹੈ ਜਿਹਦੇ ਨਾਲ ਝੰਡਾ ਰੋਗ ਆਇਆ ਹੀ ਨਹੀਂ ਜੀ। ਰੂੜੀ ਦੀ ਥਾਂ ਤੇ ਸੋਈ ਮਿਕਸ ਪਾਓ, ਫਰਮੈਂਟਡ ਆਰਗੈਨਿਕ ਮਨਿਓਰ ਪਾਓ, ਝੰਡੇ ਰੋਗ ਨਾ ਆਉਣ ਕਰਕੇ ਸੀਡ ਟ੍ਰੀਟਮੈਂਟ ਜਿਹੜਾ ਅਸੀਂ ਕਰੋ, ਜਿਹੜਾ ਸਿਰਫ ਲਗਭਗ 100 ਰੁਪਇਆ ਸਿਰਫ ਕਿੱਲੇ ਦਾ ਖਰਚਾ ਹੈ ਜ਼ਿਮੀਂਦਾਰ ਦਾ। ਇਹਦੇ ਤੇ ਬਹੁਤ ਜ਼ਿਆਦਾ, ਮਤਲਬ ਜਦੋਂ ਝੰਡਾ ਰੋਗ ਫੁੱਟ ਦਾ, 1.5 ਫੁੱਟ ਦਾ ਹੋ ਜਾਂਦਾ ਤੇ ਜ਼ਿਮੀਂਦਾਰ ਦਾ ਬਹੁਤ ਖਰਚਾ ਹੁੰਦਾ ਹੈ। ਔਰ ਇਹ ਜਿਹੜਾ ਝੰਡਾ ਰੋਗ ਆਂਦਾ, ਉਹ ਸਿਰਫ ਨਰਸਰੀ ਤੋਂ ਹੀ ਆਂਦਾ ਹੈ ਜੀ। ਉਹਨੂੰ ਆਪਾਂ ਜੇ ਟ੍ਰੀਟਮੈਂਟ ਕਰਕੇ, ਮਤਲਬ ਸੀਡ ਟ੍ਰੀਟਮੈਂਟ ਕਰਕੇ ਪਨੀਰੀ ਬੀਜ ਦੇਵਾਂਗੇ ਤਾਂ ਝੰਡਾ ਰੋਗ ਆਊਗਾ ਹੀ ਨਹੀਂਗਾ। ਹੋਰ ਵੀ ਜਿਹੜੀਆਂ ਮਤਲਬ ਪ੍ਰੋਬਲਮਸ ਆਉਂਦੀਆਂ ਨੇ ਝੋਨੇ ਦੇ ਵਿੱਚ, ਉਹ ਬਾਇਓ ਫਰਟੀਲਾਈਜ਼ਰ ਨਾਲ, ਬਾਇਓ ਪੈਸਟੀਸਾਈਡ ਨਾਲ ਅਸੀਂ ਕੰਟਰੋਲ ਕਰਦੇ ਹਾਂ। ਜ਼ਿਮੀਂਦਾਰ ਨੂੰ ਇਹੀ ਸੁਨੇਹਾ ਲਾਣੇ ਆ ਵੀ ਆਉਣ ਵਾਲਾ ਟਾਈਮ ਜਿਹੜਾ ਝੋਨੇ ਵਿੱਚ ਸੀਡ ਟ੍ਰੀਟਮੈਂਟ ਤੋਂ ਲੈ ਕੇ ਹਾਰਵੈਸਟ ਤੱਕ ਪ੍ਰੋਟੋਕੋਲ ਨਾਲ ਜੁੜੋ, ਜ਼ਿਮੀਂਦਾਰ ਦੀ ਈਲਡ ਵੀ ਵਧਾਵਾਂਗੇ, ਜ਼ਿਮੀਂਦਾਰ ਦੀ ਫਸਲ ਵੀ ਬਚਾਵਾਂਗੇ।
ਨਾਰੰਗ ਸਾਹਿਬ, ਇਹ ਤਾਂ ਇੱਕ ਜ਼ਿਮੀਂਦਾਰ ਹੋ ਗਏ। ਸੰਪੂਰਨ ਵੱਲੋਂ ਹੋਰ ਕਿੰਨਾ ਕੁ ਕਿਸਾਨਾਂ ਨੂੰ ਇਸ ਮੁਹਿੰਮ ਦੇ ਨਾਲ ਜੋੜਿਆ ਜਾ ਚੁੱਕਿਆ ਹੈ?
ਅਸੀਂ ਕਰੀਬ ਸਰ ਸਾਡੇ ਕੋਲ 500 ਤੋਂ 700 ਜ਼ਿਮੀਂਦਾਰ ਹੈਗੇ ਨੇ, ਜਿਹੜੇ ਜ਼ਿਮੀਂਦਾਰ ਸਾਡੇ ਨਾਲ ਜੁੜੇ ਹੋਏ ਨੇ, ਬਾਗਾਂ ਵਾਲੇ ਨੇ, ਗੰਨੇ ਵਾਲੇ ਨੇ, ਨਰਮੇ ਵਾਲੇ ਨੇ, ਝੋਨੇ ਕਣਕ ਵਾਲੇ ਨੇ। ਉਹ ਜਿਵੇਂ ਜਿਵੇਂ ਏਰੀਆ ਹੈ, ਜਿਵੇਂ ਜਿਵੇਂ ਸਾਡੇ ਕੋਲ ਮਤਲਬ ਫਸਲ ਦੀ ਰਿਕੁਆਇਰਮੈਂਟ ਆਂਦੀ ਹੈ, ਪ੍ਰੋਬਲਮ ਦੀ ਰਿਕੁਆਇਰਮੈਂਟ ਆਂਦੀ ਹੈ, ਸਾਡੇ ਕੋਲ ਇੱਕ ਪ੍ਰਿੰਸੀਪਲ ਸਾਇੰਟਿਸਟ ਨੇ ਸਾਡੇ ਨਾਲ, ਸਾਡੇ ਕੋਲ ਟੈਕਨੀਕਲ ਪਰਸਨ ਨੇ, ਉਹਨਾਂ ਨਾਲ ਡਿਸਕਸ ਕਰਕੇ, ਯੂਨੀਵਰਸਿਟੀ ਨਾਲ ਡਿਸਕਸ ਕਰਕੇ ਉਹਨਾਂ ਨਾਲ ਜੁੜੇ ਹੋਏ ਆ। ਅਸੀਂ ICAR Delhi ਨਾਲ ਜੁੜੇ ਹੋਏ ਆ। ਜਿਹੜੇ ਸਾਡੇ MD ਨੇ ਸੰਜੀਵ ਨਾਗਪਾਲ ਜੀ, ਉਹ ਸਾਰੇ ਹੀ ਪ੍ਰੋਟੋਕੋਲ ਨੂੰ ਸਮਝਾ ਕੇ, ਕੰਸਲਟ ਕਰਕੇ ਫਿਰ ਜ਼ਿਮੀਂਦਾਰਾਂ ਤੱਕ ਸੁਨੇਹਾ ਪਹੁੰਚਾਉਂਦੇ।
ਜੇਕਰ ਮੰਡੀਕਰਨ ਦੀ ਗੱਲ ਕਰੀਏ ਤਾਂ ਮੰਡੀਕਰਨ ਦਾ ਕੀ ਸਿਸਟਮ ਰਹੇਗਾ ਇਹਦਾ?
ਜਿਹੜੀ ਅਸੀਂ ਕੀਤੀ ਹੈ ਜੀ, ਜਿਵੇਂ ਅਮਨ ਕੁੱਕੜ ਜੀ ਨੇ 9 ਕਿੱਲੇ ਕਣਕ ਕੀਤੀ ਹੈਗੀ ਹੈ, ਅਸੀਂ ਹੁਣ ਇਹੀ ਮੰਡੀ ਦੇ ਵਿੱਚ ਲੈ ਕੇ ਆਏ ਹਾਂ ਔਰ ਜ਼ਿਮੀਂਦਾਰਾਂ ਨੂੰ ਇੱਕ ਸੁਨੇਹਾ ਲਾ ਰਹੇ ਹਾਂ ਵੀ ਇਸ ਕਣਕ ਨਾਲੋਂ ਆਹ ਕਣਕ ਜਿਹੜੀ ਹੈ ਇੱਕ ਵਾਰੀ ਵਰਤ ਕੇ ਵੇਖੋ। ਲੋਕ ਜਿਵੇਂ MP ਤੋਂ ਮੰਗਵਾਉਂਦੇ ਨੇ, ਰਾਜਸਥਾਨ ਤੋਂ ਮੰਗਵਾਉਂਦੇ ਨੇ, ਜਦੋਂ ਇਹ ਆਪਾਂ ਆਪ ਹੀ ਪ੍ਰੋਡਕਸ਼ਨ ਕਰਨ ਲੱਗ ਜਾਵਾਂਗੇ, ਆਪ ਹੀ ਅਸੀਂ ਇੱਕ ਤਿਆਰ ਕਰਨ ਲੱਗ ਜਾਵਾਂਗੇ, ਤੇ ਉਹਦੇ ਜਿਹੜਾ ਖਰਚਾ ਵੀ ਘਟਣਗੇ ਤੇ ਜ਼ਿਮੀਂਦਾਰ ਨੂੰ ਫਾਇਦਾ ਵੀ ਹੋਊਗਾ।
ਸਰਕਾਰੀ ਤੌਰ ਤੇ
ਕਿੰਨੀ ਦੇਰ ਤੋਂ ਤੁਸੀਂ ਪ੍ਰਯੋਗ ਕਰ ਰਹੇ ਹੋ ਜੀ ਇਹਦਾ, ਕਿਵੇਂ ਮਤਲਬ ਸ਼ੁਰੂਆਤ ਕੀਤੀ
ਜਿਹੜਾ ਅਸੀਂ ਤਾਂ ਲਗਾਤਾਰ 5 ਤੋਂ 7 ਸਾਲਾਂ ਤੋਂ ਕਰ ਰਹੇ ਹਾਂ। ਜਿਹੜੀ ਮੰਡੀ ਦੇ ਵਿੱਚ ਕਣਕ ਲੈ ਕੇ ਆਏ ਹਾਂ, ਉਹ ਪਹਿਲੀ ਵਾਰੀ ਲੈ ਕੇ ਆਏ ਹਾਂ।
ਜੀ?
ਸਰਕਾਰੀ ਲੈਵਲ ਤੇ ਖਰੀਦ ਦਾ ਕੀ ਕਦੋਂ ਤੱਕ ਦੀ ਉਮੀਦ ਕਰ ਸਕਦੇ ਹਾਂ?
ਸਰਕਾਰੀ ਲੈਵਲ ਤੇ ਤਾਂ ਜੀ ਜਿਵੇਂ ਜਿਵੇਂ ਜ਼ਿਮੀਂਦਾਰ ਜੁੜ ਜਾਣਗੇ ਸਾਡੇ ਨਾਲ ਜੀ, ਜਿਵੇਂ ਸਾਡੇ ਸਾਹਿਬ ਸੰਜੀਵ ਨਾਗਪਾਲ ਜੀ ਦੀ ਕੱਲ ਵੀ ਮੀਟਿੰਗ ਹੈਗੀ ਹੈ ਜੀ ਦਿੱਲੀ ਦੇ ਵਿੱਚ, ਉਹ ਐਸੇ ਪ੍ਰੋਟੋਕੋਲ ਦੇ ਵਿੱਚ, ਐਸੇ ਪਾਲਿਸੀ ਦੇ ਨਾਲ ਉਹ ਗਏ ਨੇ ਵੀ ਅਗਰ ਜੇ ਆਪਾਂ ਜ਼ਿਮੀਂਦਾਰਾਂ ਨੂੰ ਇਹ ਜ਼ਿਆਦਾ ਅਵੇਅਰ ਕਰਾਂਗੇ, ਜ਼ਿਮੀਂਦਾਰਾਂ ਨੂੰ ਸੰਪੂਰਨ ਐਗਰੀ ਵੈਂਚਰ ਦੇ ਪ੍ਰੋਟੋਕੋਲ ਨਾਲ ਜੋੜ ਦਾਂਗੇ ਤੇ ਜ਼ਿਮੀਂਦਾਰ ਜ਼ਿਆਦਾ ਇਸ ਚੀਜ਼ ਨੂੰ ਬਿਜਾਈ ਕਰਨਗੇ, ਚਾਹੇ ਉਹ ਝੋਨਾ ਹੈ, ਚਾਹੇ ਉਹ ਕਣਕ ਹੈ। ਤੇ ਜਦੋਂ ਇੱਕ ਮੰਡੀਕਰਨ ਤਾਂ ਹੀ ਹੋਏਗਾ ਜੀ, ਮੰਨ ਲਓ 100, 200, 500 ਕਿੱਲਾ ਹੋਏਗਾ ਤਾਂ ਬਾਹਰਲੀਆਂ ਜਿਹੜੀਆਂ ਐਕਸਪੋਰਟ ਇੰਪੋਰਟ ਕਰਨ ਵਾਲੀਆਂ ਵੀ ਜਿਹੜੀਆਂ ਕੰਪਨੀਆਂ ਨੇ ਜਾਂ ਪ੍ਰਾਈਵੇਟ ਕੰਪਨੀਆਂ ਨੇ, ਉਹ ਜ਼ਿਆਦਾ ਹੋ ਜਾਣਗੀਆਂ।
ਰੇਟਸ ਨੂੰ ਲੈ ਕੇ ਕੀ ਕਹੋਗੇ, ਰੇਟ ਕੀ ਰਹੇ?
ਸਿਰਫ ਜੀ ਜਿਵੇਂ ਹੁਣ ਇਹਦਾ 2425 ਰੁਪਏ ਮੇਰੇ ਖਿਆਲ ਸਰਕਾਰੀ ਰੇਟ ਹੈ ਜੀ, ਔਰ ਅਸੀਂ ਸਾਫ਼ ਕਰਕੇ ਪੈਕਿੰਗ ਕਰਕੇ ਸਿਰਫ 3000 ਰੁਪਿਆ ਜਿਹੜਾ ਇਹਦਾ ਰੇਟ ਰੱਖਿਆ ਹੈ।
ਜੀ।
ਹਾਂ, ਤਿੰਨ ਹਾਂ ਮਤਲਬ ਜੀ।
Thank.
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।